ਅੱਜ ਸਟੇਜ ਦੇ ਉੱਤੇ ਸਾਡੇ ਸੈਕਟਰੀ ਸਾਹਿਬ ਮੈਨੂੰ ਬੜੇ ਖੁਸ਼ ਲੱਗੇ, ਜਿਨ੍ਹਾਂ ਨੇ ਕਿਹਾ ਵੀ ਸਾਥੀਓ ਨਜ਼ਾਰਾ ਲਿਆਤਾ। ਸੋ ਮੈਂ ਜੁਗਨੂ ਜੀ ਨੂੰ, ਸਾਡੇ ਪੰਜਾਬ ਦੇ ਸੀਐਮ ਸਾਹਿਬ ਭਗਵੰਤ ਮਾਨ ਜੀ ਨੂੰ, ਕਿਉਂਕਿ ਸਾਡੀ ਉਮਰ ਦੇ ਹਿਸਾਬ ਨਾਲ ਉਦੋਂ ਜੁਗਨੂ ਜੀ ਸੀਗੇ ਜਦੋਂ ਸਾਡੇ, ਇਸ ਲਈ ਆਹ ਪੰਜਾਬ ਦੇ ਕੋਨੇ-ਕੋਨੇ ਤੋਂ ਜਿਨ੍ਹਾਂ ਨੂੰ ਕਹਿੰਦੇ ਸੀ ਜੁਗਨੂ ਸਾਹਿਬ ਕਿ ਸੱਥਾਂ ਦੇ ਵਿੱਚੋਂ ਸਰਕਾਰ ਚੱਲੂਗੀ, ਆਹ ਸੱਥਾਂ ਹੀ ਆਈਆਂ ਬੈਠੀਆਂ ਅੱਜ ਤੇਰੇ ਸੰਗਰੂਰ ਸ਼ਹਿਰ ਦੇ ਵਿੱਚ, ਜਿਨ੍ਹਾਂ ਨੂੰ ਤੁਸੀਂ ਵੋਟਾਂ ਬਟੋਰਨ ਵਾਸਤੇ ਆ ਝੂਠੇ ਦਾਅਵੇ, ਝੂਠੇ ਵਾਅਦੇ ਕਰਕੇ ਸਰਕਾਰ ਬਣਾਈ ਹੈ। ਅੱਜ ਤੁਹਾਨੂੰ ਜਗਾਉਣ ਵਾਸਤੇ, ਆਪਣੇ ਸੁਪਨਿਆਂ ਨੂੰ ਪੂਰਾ ਕਰਨ ਵਾਸਤੇ ਤੇਰੇ ਸ਼ਹਿਰ ਸੰਗਰੂਰ ਦੇ ਵਿੱਚ ਪੱਲੇਦਾਰ ਪਹੁੰਚੇ ਹੋਏ ਨੇ, ਜਿਹੜੇ ਕਿ ਦੇਸ਼ ਦੇ ਕੋਨੇ-ਕੋਨੇ ਤੱਕ ਅਨਾਜ ਪਹੁੰਚਾਉਂਦੇ ਨੇ। ਕਿਸਾਨ ਦੀ ਬੀਜੀ ਹੋਈ ਫਸਲ, ਵੱਢੀ ਹੋਈ ਫਸਲ, ਵੇਚੀ ਹੋਈ ਫਸਲ ਮੰਡੀ ਦੇ ਵਿੱਚੋਂ ਚੱਕ ਕੇ ਗਡਾਊਨਾਂ ਤੱਕ, ਗਡਾਊਨਾਂ ਦੇ ਵਿੱਚੋਂ ਚੱਕ ਕੇ ਪੂਰੇ ਦੇਸ਼ ਵਿੱਚ, ਦੇਸ਼ ਦੇ ਵਿੱਚੋਂ ਵਿਦੇਸ਼ਾਂ ਤੱਕ ਪਹੁੰਚਾਉਣ ਵਾਲੀ ਆ ਜਮਾਤ ਅੱਜ ਆਈ ਬੈਠੀ ਹੈ, ਜਿਹਦੀ ਕਿ ਪੋਹ ਦੇ ਮਹੀਨੇ ਵਿੱਚ, ਜਿਹਦੀ ਪੋਹ ਦੇ ਮਹੀਨੇ ਵਿੱਚ ਸ਼ੁਰੂਆਤ ਹੋਈ ਸੀ ਸੰਘਰਸ਼ ਦੀ, ਪਰ ਇਹਨਾਂ ਸਾਥੀਆਂ ਦੀ ਅੱਜ ਤੱਕ ਤੁਸੀਂ ਨੇ ਆਵਾਜ਼ ਵੀ ਤੱਕ ਨਹੀਂ ਸੁਣਨ ਦੀ ਜਿਹੜੀ ਜ਼ਰੂਰਤ ਸਮਝੀ। ਇਸ ਲਈ ਜੁਗਨੂ ਸਾਹਿਬ, ਤੁਹਾਨੂੰ ਜਗਾਉਣ ਵਾਸਤੇ ਤੁਹਾਡੇ ਸੰਗਰੂਰ ਸ਼ਹਿਰ ਦੇ ਵਿੱਚ, ਜਿੱਥੋਂ ਕਿ ਲਗਾਤਾਰ ਤੁਸੀਂ ਸੰਸਦ ਮੈਂਬਰ ਵੀ ਬਣ ਕੇ ਗਏ ਹੋ ਔਰ ਤੁਸੀਂ ਅੱਜ ਸੀਐਮ ਸਾਹਿਬ ਦੀ ਕੁਰਸੀ ਤੇ ਬੈਠੇ ਹੋ, ਤੁਹਾਡੇ ਮਿਨਿਸਟਰ, ਤੁਹਾਡਾ ਫੂਡ ਮਿਨਿਸਟਰ, ਤੁਹਾਡੀ ਲੇਬਰ ਮਿਨਿਸਟਰ ਆਪਣੇ ਧਾਰੀਵਾਲ ਸਾਹਿਬ ਇੰਨੀਆਂ ਮੀਟਿੰਗਾਂ ਕਰ ਲੀਆਂ ਜਿਹਦਾ ਇੱਕ ਵੀ ਸਿੱਟਾ ਨਹੀਂ ਸਾਡੇ ਪੱਖ ਦੇ ਵਿੱਚ ਨਿਕਲਿਆ। ਅੱਜ ਇਹਨਾਂ ਸਾਥੀਆਂ ਨੂੰ ਆਪਣਾ ਕੀਮਤੀ ਸਮਾਂ ਛੱਡ ਕੇ, ਜਿਹੜਾ ਕਿ ਇੱਕ ਇੱਕ ਦਿਨ ਰੋਜੀ ਰੋਟੀ ਕਮਾ ਕੇ ਆਪਣੇ ਬੱਚਿਆਂ ਦਾ ਪੇਟ ਪਾਲਦਾ ਹੈ, ਆਪਣੇ ਮਾਪਿਆਂ ਲਈ ਇੱਕ ਇੱਕ ਦਿਨ ਕਰਕੇ ਦਿਹਾੜੀ ਕਰਕੇ ਆਪਣਾ ਪੇਟ ਪਾਲਦਾ ਹੈ, ਉਹ ਅੱਜ ਤੇਰੇ ਸ਼ਹਿਰ ਦੇ ਵਿੱਚ ਆਏ ਹੋਏ ਨੇ ਤੈਨੂੰ ਜਗਾਉਣ ਵਾਸਤੇ। ਇਸ ਲਈ ਧਿਆਨ ਦੇ ਕਿ 2024 ਦੀਆਂ ਜਿਹੜੀਆਂ ਚੋਣਾਂ ਆ ਰਹੀਆਂ ਨੇ, ਉਹਦੇ ਵਿੱਚ ਤੈਨੂੰ ਕੀ ਫਤਵਾ ਦੇਣਗੇ ਇਹ। ਇਸ ਲਈ ਅਸੀਂ ਕਹਿੰਦੇ ਆ, ਤੂੰ ਜਿਹੜੀਆਂ ਸੱਥਾਂ ਦੇ ਵਿੱਚੋਂ ਕਹਿੰਦਾ ਸੀ ਸਰਕਾਰ ਚੱਲੂ, ਉਹਨਾਂ ਸੱਥਾਂ ਦੇ ਵਿੱਚ ਫੇਰ ਆਉਣੇ ਤੁਸੀਂ ਨੇ।
ਅਸੀਂ ਉਸ ਦਾ ਮੋੜਵਾਂ ਜਵਾਬ ਲੈਣਾ ਹੈ ਕਿ ਤੇਰੇ ਸ਼ਹਿਰ ਦੇ ਵਿੱਚ ਅਸੀਂ ਹਰ ਰੋਜ਼ ਕੂਕਦੇ ਸੀ, ਪੁਕਾਰਦੇ ਸੀ, ਪਰ ਤੈਂ ਸਾਡੀ ਇੱਕ ਵੀ ਗੱਲ ਨਹੀਂ ਸੁਣੀ। ਇਸ ਲਈ ਤੈਨੂੰ 2024 ਦੇ ਵਿੱਚ ਇਹ ਖਮਿਆਜਾ ਭੁਗਤਣਾ ਪੈਣਾ ਹੈ। ਤੁਸੀਂ ਦੇਖੋ ਸਾਥੀਓ, ਪਿਛਲੀਆਂ ਸਰਕਾਰਾਂ ਆਈਆਂ, ਉਹਨਾਂ ਨੇ ਵੀ ਐਂ ਲਾਰੇ ਦਾਅਵੇ ਝੂਠੇ ਵਾਅਦੇ ਕਰਕੇ ਬਾਗੀਆਂ। ਇਸੇ ਤਰ੍ਹਾਂ ਆ ਜਿਹੜੀ ਆਮ ਆਦਮੀ ਅੱਜ ਖਾਸ ਪਾਰਟੀ ਬਣ ਕੇ ਰਹਿ ਗਈ, ਆਮ ਆਦਮੀ ਪਾਰਟੀ ਅੱਜ ਖਾਸ ਪਾਰਟੀ ਬਣ ਕੇ ਆ ਆਮ ਲੋਕਾਂ ਨੂੰ ਸੜਕਾਂ ਤੇ ਰੁਲਣ ਵਾਸਤੇ ਮਜਬੂਰ ਕਰੀ ਜਾ ਰਹੀ ਹੈ। ਇਸ ਲਈ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਭਗਵੰਤ ਮਾਨ ਸਾਹਿਬ ਨੂੰ, ਸਾਡੇ ਸਤਿਕਾਰਯੋਗ ਸੀਐਮ ਸਾਹਿਬ ਝੰਡਾ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਆਹ ਜਿਹੜੀ ਆਵਾਮ ਆਈ ਬੈਠੀ ਹੈ, ਇਹਦੀ ਕੂਕ ਪੁਕਾਰ ਹੈ ਜਿਹੜੀ ਇਹ ਸੁਣੀ ਜਾਵੇ। ਇਹਨਾਂ ਦੀਆਂ ਜਾਇਜ਼ ਮੰਗਾਂ ਨੇ। ਜਿਹੜੀ ਅਸੀਂ ਬੋਰੀ ਚੱਕਦੇ ਆਂ ਅਨਾਜ ਦੀ ਭਰੀ ਹੋਈ, ਉਹਦਾ ਇੱਕ ਜਾਇਜ਼ ਜਿਹਾ ਰੇਟ ਮੰਗਦੇ ਆਂ, ਜਿਹੜਾ ਕਿ ਇੱਕ ਠੇਕੇਦਾਰ ਨੂੰ 5 ਰੁਪਈਆ ਦੇ ਰੂਪ ਵਿੱਚ ਦਿੱਤਾ ਜਾਂਦਾ ਹੈ, ਪਰ ਆਹ ਪੱਲੇਦਾਰ ਨੂੰ ਉਹੀ ਰੇਟ 2 ਰੁਪਏ ਦਿੱਤਾ ਜਾ ਰਿਹਾ ਹੈ। ਇਹ ਤੇਰੇ ਸ਼ਹਿਰ ਦੇ ਵਿੱਚ ਆ ਕੇ ਦੱਸਣ ਆਏ ਹੈ ਕਿ ਇਹ ਜਿਹੜਾ ਰੇਟ ਹੈ ਠੇਕੇਦਾਰਾਂ ਦੀ ਬਜਾਏ ਸਾਨੂੰ ਸਿੱਧਾ ਲੇਬਰ ਨੂੰ ਦਿੱਤਾ ਜਾਵੇ, ਜਿਹੜੇ ਆਪਣੇ ਢੂਹੇ ਦੇ ਉੱਤੇ ਬੋਰੀ ਚੱਕ ਕੇ ਦੇਸ਼ ਦੇ ਕੋਨੇ-ਕੋਨੇ ਤੱਕ ਅਨਾਜ ਪਹੁੰਚਾਉਣੇ ਆ। ਸੋ ਬਾਹਲਾ ਕੁਝ ਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।